Preview.
ਜੀ, ਪਾਰਟੀ ਨੂੰ ਬਹੁਤ ਵੱਡਾ ਘਾਟਾ ਲੱਗਿਆ, ਸ਼ਾਹਕੋਟ ਹਲਕੇ ਨੂੰ ਬਹੁਤ ਵੱਡਾ ਘਾਟਾ ਲੱਗਿਆ। ਇਹ ਜਿਹੜੀ ਬੇਵਕਤੀ ਉਹਨਾਂ ਦੀ ਅ, ਮੌਤ ਹੋਈ ਆ, ਬਹੁਤ ਛੋਟੀ ਜਿਹੀ ਬਿਮਾਰੀ ਤੋਂ ਬਾਅਦ, ਕਿਸੇ ਦੇ ਚਿੱਤ ਚੇਤੇ ਹੈ ਨਹੀਂ ਸੀ। ਅ, ਪਰਮਾਤਮਾ ਨੇ ਅ, ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਣ। ਔਰ ਬੜਾ ਔਖਾ ਆ ਪਰਿਵਾਰ ਵਾਸਤੇ ਵੀ, ਸਾਰੇ ਹਲਕੇ ਵਾਸਤੇ ਵੀ। ਔਰ ਮਿਹਨਤ ਉਹਨਾਂ ਦੀ ਬਹੁਤ ਸੀ ਜ਼ਮੀਨੀ ਪੱਧਰ 'ਤੇ ਪਾਰਟੀ ਨੂੰ ਖੜ੍ਹਾ ਕਰਨ ਦੇ ਵਿੱਚ। ਉਹਨਾਂ ਦਾ ਖਾਸ ਕਰਕੇ ਸ਼ਾਹਕੋਟ ਹਲਕੇ ਦੇ ਵਿੱਚ ਬਹੁਤ ਵੱਡਾ ਹੱਥ ਸੀ, ਕਿਉਂਕਿ ਜ਼ੀਰੋ ਤੋਂ ਅ, ਚੱਕਣਾ ਬੜਾ ਔਖਾ ਹੁੰਦਾ। ਤੁਹਾਨੂੰ ਪਤਾ ਕਿ ਜਦੋਂ ਪਹਿਲੀਆਂ ਇਲੈਕਸ਼ਨਾਂ ਹੋਈਆਂ ਸੀ, ਉਦੋਂ ਬਾਅਦ ਸ਼ਾਹਕੋਟ ਹਲਕੇ 'ਚ ਪਾਰਟੀ ਜ਼ੀਰੋ ਹੋ ਗਈ ਸੀ। ਉਹਨਾਂ ਨੇ ਜ਼ੀਰੋ ਤੋਂ ਦੁਬਾਰਾ ਚੁੱਕ ਕੇ ਦੇਖੋ ਜਿਮਨੀ ਚੋਣ ਦੇ ਵਿੱਚ ਹੁਣ ਆਪਾਂ ਇੱਥੋਂ ਇਲੈਕਸ਼ਨ ਜਿਹੜੀ ਆ ਉਹ ਅ, ਜਿੱਤੇ ਆ। ਤਾਂ ਪਰਮਾਤਮਾ ਨੂੰ ਉਹਨਾਂ- ਉਹਨਾਂ ਨੂੰ ਆਪਣੇ ਚਰਨਾਂ 'ਚ ਥਾਂ ਦੇਣ। ਘਾਟਾ ਬਹੁਤ ਵੱਡਾ ਆ, ਅ, ਪਰ ਅ, ਹਿੰਮਤ ਵੀ ਦੇਣ ਨਾਲ ਦੀ ਨਾਲ ਪਰਿਵਾਰ ਨੂੰ, ਤਾਂ ਕਿ ਹਰ ਆਪਣੇ ਚਰਨਾਂ ਵਿੱਚ।
ਆਪਣੇ ਵੱਲੋਂ ਵੀ ਦੱਸਦੇ ਵੀ ਇਸ ਹਲਕੇ ਦੀ
ਜਿਹੜਾ ਹਲ
ਨਹੀਂ, ਕੋਈ ਨਹੀਂ, ਕੋਈ ਨਹੀਂ।
ਹਲਕਾ ਇਸ ਟਾਈਮ ਵਿਹਲਾ ਹੋ ਗਿਆ ਜੀ, ਉਹਦੇ ਵਾਸਤੇ ਕਿਸੇ ਹਾਈ ਕਮਾਂਡ ਡਿਊਟੀ ਲਗਾਵੇਗਾ ਜੀ?
ਬਿਲਕੁਲ ਲਾਉਣਗੇ ਜੀ। ਮੈਂ ਅ, ਉਹਨਾਂ ਨੇ ਆਪ ਹੀ ਕਰ ਲੈਣਾ ਇਹ।
ਅੱਛਾ।
ਔਰ ਸੀਐਮ ਸਾਹਿਬ ਬਾਹਰ ਸੀਗੇ, ਉਹਨਾਂ ਨਾਲ ਗੱਲ ਹੋਏਗੀ ਤਾਂ ਫਿਰ ਉਸ ਹਿਸਾਬ ਦੇ ਨਾਲ ਅਗਲੀਆਂ ਜਿੱਦਾਂ ਦੀਆਂ ਹਦਾਇਤਾਂ ਹੋਣਗੀਆਂ, ਉਸ ਹਿਸਾਬ ਦੇ ਨਾਲ ਆਪਾਂ ਅੱਗੇ ਚੱਲਾਂਗੇ।
ਨਹੀਂ, ਜਿੱਦਾਂ ਤੁਸੀਂ ਨਕੋਦਰ ਤੋਂ ਬਿਲੋਂਗ ਕਰਦੇ ਹੋ ਤੇ ਕਈ ਵਾਰੀ ਬਹੁਤ ਵਿਚਰਦੇ ਰਹਿੰਦੇ ਹੋ ਤੁਸੀਂ।
ਜੀ, ਜੀ, ਜੀ।
ਤੇ ਕੀ ਤੁਸੀਂ ਇਸ ਨੁਮਾਇੰਦਗੀ ਹਾਲੇ ਹਾਲ ਦੀ ਘੜੀ ਤੁਸੀਂ ਨਿਭ- ਕਰੋਗੇ?
ਦੇਖੋ ਜੀ, ਜਿਹੜਾ ਜਿਨ੍ਹਾਂ ਦੇ ਕੋਈ ਜ਼ਰੂਰੀ ਕੰਮ ਹੋਣਗੇ, ਮੈਂ ਹਾਜ਼ਰ ਹਾਂ। ਮੈਂ ਪਹਿਲਾਂ ਵੀ ਅ, ਕਰਦੀ ਰਹਿੰਦੀ ਹਾਂ। ਮੈਂ ਆਪਣੇ ਦਫ਼ਤਰ ਦੇ ਵਿੱਚ ਬੈਠਿਆ ਕਰੂੰਗੀ। ਅ, ਹਲਕੇ ਦੇ ਕੋਈ ਜ਼ਰੂਰੀ ਕੰਮ, ਜਿੰਨੀ ਦੇਰ ਪਰਿਵਾਰ ਹਜੇ ਸਦਮੇ ਚੋਂ ਬਾਹਰ ਨਹੀਂ ਆਉਂਦਾ, ਉਨੀ ਦੇਰ ਮੈਂ ਬੈਠੀ ਹਾਂ। ਮੇਰਾ ਨਾਲ ਦਾ ਹਲਕਾ ਆ, ਮੇਰਾ ਫਰਜ਼ ਬਣਦਾ, ਮੇਰੀ ਡਿਊਟੀ ਆ ਕਿ ਮੈਂ ਆਪਣੇ ਨਾਲ ਦੇ ਹਲਕੇ ਦੇ ਸਾਰੇ ਲੋਕਾਂ ਦੇ ਕੰਮ ਆ ਸਕਾਂ, ਮੈਂ ਪਰਿਵਾਰ ਦਾ ਹੌਸਲਾ ਵਧਾ ਸਕਾਂ, ਮੈਂ ਉਹਨਾਂ ਦੇ ਨਾਲ ਖੜ੍ਹ ਸਕਾਂ। ਔਰ ਮੈਂ ਬੈਠੀ ਹਾਂ ਜੀ ਨਾਲ ਤੁਹਾਡੇ ਇੱਥੇ ਨਕੋਦਰ ਦੇ ਵਿੱਚ। ਮੈਂ ਜ਼ਿਆਦਾ ਸਮਾਂ ਦਊਂਗੀ ਜੇ ਹਲਕੇ ਨੂੰ ਵੀ ਜੇ ਜ਼ਰੂਰਤ ਪੈਂਦੀ, ਜਿੰਨੀ ਦੇਰ ਹਜੇ ਕੰਮ ਕਰਦਾ।
ਨਹੀਂ, ਇੱਕ ਤਾਂ ਸ਼ਾਹਕੋਟ ਹੋ ਗਿਆ ਨਾ, ਇੱਕ ਨਕੋਦਰ ਹੋ ਗਿਆ ਜੀ। ਜਿਹੜੇ ਹੁਣ ਹਾਲ ਦੀ ਘੜੀ ਆ, ਜਿਹੜੇ ਲੋਕ ਜਿਹੜੇ ਤੁਹਾਡੇ ਕੋਲ ਨਕੋਦਰ ਚੱਲ ਕੇ ਜਾਇਆ ਕਰਨ ਕਿ ਤੁਸੀਂ ਹਾਈ ਕੋਰਟ ਦੇ ਅ, ਸ਼ਾਹਕੋਟ ਦੇ ਵਿੱਚ ਕੋਈ ਟਾਈਮ ਰੱਖੋਗੇ ਜੀ?
ਉਹ ਜਿਹੋ ਜਿਹੀਆਂ ਪਾਰਟੀ ਦੀਆਂ ਹਦਾਇਤਾਂ ਹੋਣਗੀਆਂ, ਜਿਹੋ ਜਿਹਾ ਸੀਐਮ ਸਾਹਿਬ ਦੇ ਹੁਕਮ ਹੋਣਗੇ, ਉਸ ਹਿਸਾਬ ਦੇ ਨਾਲ ਕਰਾਂਗੇ ਜੀ।
ਠੀਕ ਹੈ ਜੀ, ਧੰਨਵਾਦ ਜੀ।
Thank you.